ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਹੈ। ਬਾਕੀ ਹੋਰ ਨਗ ਦੇਖੋ, ਲਗਭਗ ਚਾਰ ਬੂਰੀਆਂ ਹੋਰ ਖੜੀਆਂ, ਘਰ ਦਾ ਰਵਈਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਬੂਟਾ ਸਿੰਘ ਜੀ, ਪਿੰਡ deepgarh ਜੀ, ਜ਼ਿਲ੍ਹਾ BARNALA ਜੀ।
ਜ਼ਿਲ੍ਹਾ BARNALA ਆ ਗਿਆ। ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਜੀ 95014 ਜੀ 26807।
9501426807।
ਹਾਂਜੀ।
ਜਿਹੜੀ ਆਪਾਂ ਝੋਟੀ ਦੀ ਵੀਡੀਓ ਕਵਰ ਕਰੀ ਜਾਂਦੇ ਆ, ਸੂਆ ਕਿਹੜਾ ਸੂੰਦੀ ਹੈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ। ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਨੇ ਆਪਣੇ ਕੋਲ?
ਇਹਨੇ 14 14.5 ਦੇ ਵਿੱਚ ਜੀ।
ਠੀਕ ਹੈ, ਕਹਿੰਦਾ 14 ਕਿਲੋ ਦੁੱਧ ਤੇ ਪਲੂਣ ਪਹਿਲਾ ਸੂਆ ਚੱਲੀ ਆ।
ਹਾਂਜੀ ਹਾਂਜੀ।
ਤੇ ਰਵਾ ਫਿਰ ਸਾਰਾ ਆਪਣਾ ਘਰ ਦਾ ਹੀ ਆ ਗਿਆ ਹਨਾ?
ਹਾਂਜੀ, ਘਰ ਦਾ, ਘਰ ਦਾ ਜੀ।
ਠੀਕ ਹੈ। ਤੇ ਹੁਣ ਇਹ ਕਿਹੜੇ ਸਾਹਨ ਤੋਂ ਕ੍ਰਾਸ ਆ, ਪਤਾ ਕੁਛ ਕਿ ਨਹੀਂ?
ਨਹੀਂ, ਇੱਥੇ ਢਵਾਲੀ ਵਾਲਾ ਬੂਰਾ ਤੋਂ ਸੀਗਾ ਜੀ, ਉਹ ਤੋਂ ਸਾਹਣ ਤੋਂ ਆ ਜੀ।
ਠੀਕ ਆ, ਉਹ ਤੋਂ ਕ੍ਰਾਸ ਆ ਗਈ।
ਹਾਂਜੀ।
ਅੱਜ ਦਿਨ ਕਿਆ ਲੈਂਦੀ ਆ ਸੂਣ ਦੇ ਇਹ?
ਦਿਨ ਹਫ਼ਤਾ ਖੰਡ ਲਿਜਾ ਸਕਦੀ ਹੈ ਜੀ।
ਠੀਕ ਹੈ, ਹਫਤਾ ਸੂਣ ਚ ਬਾਕੀ ਆ। ਤੇ ਚੋਣ ਚਵਾ ਧਾਰ ਧੂਰ ਦੇ ਇੱਕ ਨੰਬਰ।
ਹਾਂਜੀ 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 ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਹੈਗਾ ਜੀ 2 ਲੱਖ।
ਮਾਨਤਾਨ ਹੋ ਜੀ ਮੌਕੇ ਤੇ।
ਹਾਂਜੀ ਹਾਂਜੀ।
ਅੰਦਾਜ਼ਾ ਲਾ ਕੇ ਚੱਲੀਏ ਐਤਕੀ ਦੁੱਧ ਕਿੰਨਾ ਪਾ ਦੂ ਤੁਹਾਡੇ ਹਿਸਾਬ ਨਾਲ?
14 14.5 ਪਾਇਆ ਜੀ, 15 16 16 ਤੇ ਤਾਂ।
ਕਹਿੰਦਾ ਆਪਾਂ 15 ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਲੈ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬੱਚੇ ਵਗੈਰਾ ਫਿਰ ਇਹਨਾਂ ਦੀ ਹੋਣਗੇ ਇੱਕ ਦੋ ਵਿੱਚੋਂ ਹਨਾ?
ਹਾਂਜੀ ਹਾਂਜੀ, ਸਾਰੇ ਇਹਦੇ ਹੈ ਜੀ।
ਮਤਲਬ ਬੱਚੇ ਫਿਰ ਬੂਰੇ ਪਾਉਂਦੀਆਂ ਜਮਾਂ।
ਹਾਂਜੀ ਹਾਂਜੀ।
ਠੀਕ ਹੈ, ਤੋਰਿਓ ਬਾਹਰ ਨੂੰ।
ਆਈ ਤਾਂ ਦੋ ਦਿਨ,
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪੂਰੀ ਕੁੰਡੀ ਝੋਟੀ, ਰਾਜੀ ਸਮੀ ਪਲੀ ਵੀ, ਪੂਰੇ ਰਵੇ ਵਾਲੇ ਝੋਟੀਆਂ, ਚਗਾਠਾ ਝੋਟੀਆਂ ਦੇਖੋ। 2 ਲੱਖ ਰੁਪਏ ਕਿਸੇ ਗੱਲ ਨੂੰ ਮੰਗਿਆ ਗਿਆ। ਚੀਜ਼ ਬਹੁਤ ਚੰਗੀ ਹੈ। ਮਾਲਕ ਦੱਸਦੇ 14 ਕਿਲੋ ਚੋਇਆਗਾ, ਪਰ ਤੁਸੀਂ ਆਪਦੀ ਨਿਰਖ ਪਰਖ ਨਾਲ ਪੈਸੇ ਲਾਉਣੇ ਆ। ਮੇਰਾ ਕੰਮ ਆ ਵੀਡੀਓ ਕਵਰ ਕਰਨਾ। ਚਗਾਠਾ ਦੇਖੋ, ਝੋਟੀ ਚੰਗੀ ਆ, ਸੁਨੱਖਾ ਬਣ ਹੱਦ ਕੇ ਆ। ਜਿਵੇਂ ਇਦਾਂ ਹੀ ਝੋਟੀ ਘਰੇ ਜਾ ਵੜੇ, ਜਿਵੇਂ ਝੋਟੀਆਂ ਆਪਾਂ ਕੱਟੀਆਂ ਦੇਖਦੇ ਆ, ਫਿਰ ਜਾ ਕੇ ਰਵਾ ਚੰਗਾ ਤਿਆਰ ਹੋਇਆ ਜਿਹੜਾ ਅੱਜ ਮੰਨ ਕੇ ਚੱਲੋ ਇਹਦੇ ਵਿੱਚ 50-60 ਹਜ਼ਾਰ ਐਕਸਟਰਾ ਰੇਟ ਆ ਵਿੱਚ ਇਹਦੇ। ਇਹਦੇ ਬੱਚਿਆਂ ਦਾ ਬਰੀਡ ਦਾ ਮੁੱਲ ਇਹਦਾ ਦੇਖੋ, ਚੌੜੀ ਦੇਖੋ ਉੱਪਰ ਤੋਂ ਮੰਜਾ ਰਹਿੰਦਾ ਜਿਹਨੂੰ ਕਹਿੰਦੇ ਆ। ਹਾਲੇ ਰੀਜਨਲ ਦੂਜਾ ਸੂਆ ਗਾ ਤੇ ਜਦੋਂ ਨੂੰ ਜਾ ਕੇ ਤੀਜੇ ਚੌਥੇ ਸੂਏ ਨੂੰ ਮੈਂਹ ਤਿਆਰ ਹੋਣੀ ਆ ਤੇ ਕੁਛ ਦਾ ਕੁਛ ਬਣ ਜਾਣਾ ਜਮਾਂ ਇਹਨੇ। ਤੇ ਚੋਣ ਚਵਾਜੀ ਬਾਈ ਹੁਣੇ ਦੱਸਦਾ ਨਰਮ ਸਹੀ। ਇੱਕ ਹਫ਼ਤਾ ਬਾਕੀ ਪਿਆ ਹਾਲੇ ਦਾ।
ਹਫ਼ਤਾ ਬਸ 10 ਦਿਨ ਦੇ ਵਿੱਚ ਜੀ।
ਠੀਕ ਹੈ, ਹਫ਼ਤਾ 10 ਦਿਨ ਹਜੇ ਬਾਕੀ ਹੈ। ਕੱਚੀ ਝੋਟੀ ਹੈਗੀ, ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੇ। ਲੈ ਚੱਲ ਬੰਨ ਦੇ ਉੱਥੇ। ਸੋ ਦੇਖੋ ਪਿੰਡ deepgarh ਜ਼ਿਲ੍ਹਾ BARNALA, ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਆ। ਘਰ ਦਾ ਬਾਈਆਂ ਦਾ ਰਵਾ, ਕਈ ਸਾਲਾਂ ਤੋਂ ਰਵਾ ਤੁਰਿਆ ਆਉਂਦਾ ਘਰੇ। ਸੋ ਸਾਰੀਆਂ ਬੂਰੀਆਂ ਹੀ ਆ ਬਾਈਆਂ ਕੋਲ, ਇੱਕ ਦੀ ਸੱਕ ਕਾਲੀ ਆ। ਤੇ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।